ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਿਮਰਨ ਤੇ ਤੁਸੀਂ ਦੇਖ ਰਹੇ ਹੋ Simran food vlog channel. ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਆਪਣੀ ਦਰਾਣੀ ਸਨਦੀਪ ਦੇ ਨਾਲ ਮਿਲਾਵਾਂਗੇ। ਸੁਭਾਅ ਤੇ ਉਹਦਾ ਬਹੁਤ ਵਧੀਆ ਵਾ, ਲੇਕਿਨ ਉਹ ਥੋੜ੍ਹਾ ਜਿਹਾ ਵੀਡੀਓ ਦੇ ਵਿੱਚ ਤੁਹਾਨੂੰ ਐਸ ਸੀ ਕੇ ਬ੍ਰਦਰ ਚੈਨਲ 'ਚ ਚਲਾਕੀਆਂ ਕਰਦੀ ਦਿਖਦੀ ਆ, ਲੇਕਿਨ ਹੈ ਬਹੁਤ ਹੀ ਨਾਈਸ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੇ ਚਲੋ ਅੱਜ ਉਹਨਾਂ ਦੇ ਘਰ ਦੇ ਵਿੱਚ ਆਪਾਂ ਅਚਾਰ ਪਾਉਂਦੇ ਹੋਏ ਤੁਹਾਨੂੰ ਵਲੌਗ ਬਣਾ ਕੇ ਦਿਖਾਉਂਦੇ ਆ। ਹੁਣ ਆਪਾਂ ਪਾਲਕ ਕੱਟ ਕੇ ਲੈ ਆਂਦੀ ਆ ਤੇ ਕੋਫਤੇ ਬਣ ਗਏ ਲੌਕੀ ਦੇ, ਲੇਕਿਨ ਅਜੇ ਵੀਡੀਓ ਉਹਦੀ ਨਹੀਂ ਦਿਖਾਈ ਜਾਊਗੀ। ਬਾਕੀ ਆਉਂਦੇ ਆਉਂਦੇ ਰਾਹ ਵਿੱਚ ਆਪਾਂ ਅਰਿੰਡ ਦੇ ਜਿਹੜੇ ਬੂਟੇ ਆ ਇਹਨਾਂ ਬਾਰੇ ਜਾਣਕਾਰੀ ਦਵਾਉਂਦੇ ਆ। ਬੜਾ ਫਲ ਪੈਂਦਾ ਇਹਨਾਂ ਨੂੰ ਵੀ, ਲੇਕਿਨ ਅਜੇ ਕਿਸੇ ਵੀ ਕੰਮ ਦੇ ਵਿੱਚ ਨਹੀਂ ਆਉਂਦੇ ਕਿਉਂਕਿ ਆਪਾਂ ਇਹਨਾਂ ਦੀ ਵਰਤੋਂ ਨਹੀਂ ਕਰਦੇ। ਜਿਹੜੇ ਕਰਦੇ ਉਹਨਾਂ ਵਾਸਤੇ ਬਹੁਤ ਵਧੀਆ ਆ। ਕੈਸਟਰੋਲ ਆਇਲ ਜਿਹੜਾ ਤਿਆਰ ਹੁੰਦਾ ਵਾ, ਇਹਨਾਂ ਦੇ ਬੀਜ ਬਹੁਤ ਹੀ ਜ਼ਿਆਦਾ ਆ, ਫਲ ਬੜਾ ਪਿਆ ਇਹਨਾਂ ਨੂੰ ਵੀ, ਲੇਕਿਨ ਵਿਚਾਰੇ ਇੱਦਾਂ ਹੀ ਰਹਿ ਜਾਂਦੇ ਆ। ਕਈ ਤਾਂ ਇਹਨਾਂ ਨੂੰ ਇੱਦਾਂ ਕੱਟ ਕੇ ਤੇ ਦਰੱਖਤਾਂ ਨੂੰ ਸੁੱਟ ਜਾਂਦੇ ਆ, ਫਿਰ ਜਦੋਂ ਸੁੱਕ ਜਾਂਦੇ ਤੇ ਬਾਲਣ ਦੇ ਕੰਮ ਵਿੱਚ ਲੈ ਲੈਂਦੇ ਆ। ਲੇਕਿਨ ਜਿਹੜੇ ਇਹਨਾਂ ਦਾ ਤੇਲ ਵਗੈਰਾ ਕੱਢਦੇ ਆ ਉਹਨਾਂ ਲਈ ਤਾਂ ਕਾਫੀ ਫਾਇਦੇਮੰਦ ਆ, ਪਰ ਸਾਡੇ ਇੱਥੇ ਵੇਸਟ ਹੀ ਜਾਂਦੇ ਆ। ਫਲ ਕਿੰਨਾ ਜ਼ਿਆਦਾ ਪਿਆ ਹੈ।
ਤੋ ਤਾਈ ਜੀ, ਮੈਂ ਤੁਹਾਨੂੰ ਘਰੇ ਲੱਭਣ ਡਈ, ਇੱਥੇ ਕੀ ਕਰਦੇ ਜੇ?
ਤੁਸੀਂ ਮੈਨੂੰ ਘਰ ਲੱਭਣ ਤੁਸੀਂ ਮੈਨੂੰ ਘਰ ਲੱਭਣ ਡੇ ਆ ਤੇ ਮੈਂ ਇੱਥੋਂ ਲੌਕੀ ਲੱਭਣ ਡਈ।
ਲੋਕੀ ਕੀ ਕਰਨੀ ਆ?
ਲੌਕੀ ਦੇ ਕੋਫਤੇ ਬਣਾਵਾਂਗੇ ਪੁੱਤ। ਕਿੰਨਾ ਜ਼ਿਆਦਾ ਫਲ ਪਿਆ ਨੀ।
ਇੱਕ ਹੋਰ ਆਉਣ ਡਿਆ ਜੀ।
ਫਰਾਰੀ ਕਰਦੇ ਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਾ ਆਪਣੇ ਸੱਚੋ ਸੱਚ ਦੱਸੀ,
ਹਾਂਜੀ।
ਡੇਢ ਵੱਜ ਚੱਲਿਆ, ਨੀਂਦ ਹੀ ਪੂਰੀ ਕੀਤੀ ਕਿ ਜਾਂ ਤੂੰ ਹੋਰ ਕੁਛ ਕਰਦਾ ਆ? ਪੱਕਾ ਸੱਚ ਦੱਸੀ।
ਫੋਨ ਵੇਖਣ ਡਿਆ ਸੀ।
ਹਾਂ, ਗੇਮ ਖੇਡਣ ਡਿਆ ਸੀ।
ਨਹੀਂ, ਗੇਮ ਨਹੀਂ ਖੇਡਣ।
ਐਤਵਾਰ ਛੁੱਟੀ ਤਾਂ ਹੁੰਦੀ ਆ ਕਿ ਬੱਚੇ ਫੋਨ ਵੇਖਣ, ਤੇ ਜਾਂ ਤਾਂ ਹੁੰਦੀ ਆ ਕਿ ਬੱਚੇ ਜਿਹੜਾ ਆਪਣਾ ਨਹਾਉਣ ਨਹਾਉਣ ਐਸ ਨਹੀਂ ਕਰਨ, ਨਹਾਉਣ ਤੇ ਖੇਡ ਲੈਣ ਥੋੜਾ ਬਹੁਤਾ।
ਐਸ ਕਰਨ। ਅੱਛਾ, ਐਤਵਾਰ ਨੂੰ ਇਕੱਲਾ ਨਹਾਉਣਾ?
ਓਦਾਂ ਨਹਾਓ, ਜਿਹੜਾ ਸਿਰ ਵਾ ਨਾ, ਸਿਰ ਆਪਾਂ ਜਿਹੜਾ ਐਤਵਾਰ ਨਹਾ ਸਕਦੇ ਆ, ਆਪਣੇ ਨੇਲ ਕੱਟੋ ਆਪਣੇ।
ਹਾਂ, ਬੜੇ ਪੰਜਾਬੀ ਓਦਾਂ ਨਾ ਐਤਵਾਰ ਸਿਰ ਨਹਾਉਂਦੇ।
ਨਹੀਂ, ਗਰਮੀਆਂ 'ਚ ਤੇ ਬਥੇਰੀਆਂ ਚੁੰਬੀਆਂ ਮਾਰਦਾ ਰਹਿੰਦਾ ਬੱਚੇ 'ਚ, ਹੁਣ ਸਿਆਲ ਵਾ, ਸਿਆਲ 'ਚ ਹਫ਼ਤੇ ਪਿੱਛੋਂ ਤੇ ਸਿਰ ਨਹਾਉਣਾ ਹੀ ਚਾਹੀਦਾ ਨਾ ਪ੍ਰੀਤ, ਓਦਾਂ ਗੱਲ ਮਾੜੀ ਆ ਪੁੱਤ।
ਜੇ ਕਿਤੇ ਜਿੱਦਾਂ ਕੋਈ ਵਾਂਢੇ ਜਾਣਾ ਤੇ ਸੰਡੇ ਜਾ ਸਕਦੇ ਤੁਸੀਂ ਬੱਚੇ।
ਨਹੀਂ, ਸਿਰ ਮੈਂ ਪਰਸੋਂ ਨਹਾਤਾ ਵਾ। ਸਿਰ ਮੈਂ ਪਰਸੋਂ ਨਹਾਤਾ ਲੈ।
ਇਹ ਤੇਰੇ ਲਈ ਨਿੱਕੇ ਨਿੱਕੇ ਨੰਨੇ ਨੰਨੇ ਕੱਦੂ, ਜਿੱਡਾ ਕਿ ਤੂੰ ਓਡੇ ਕੁ।
ਹਾਂ, ਕੱਦੂ।
ਉੱਧਰ ਜਾ ਕੇ ਝਾਤੀ ਮਾਰ ਕੇ ਵੇਖ।
ਇਹ ਚੀਰੇ ਦੇ ਕੇ ਨਾ ਜਿਹੜਾ ਮਿੱਠਾ ਅਚਾਰ ਉਹ ਪਾਉਂਦੇ ਆ, ਨਾਲੇ ਆਪਣੇ ਪਿੰਡ ਲੈ ਜਾਂਗੇ,
ਹੂੰ, ਉਹ ਵੀ ਬੜਾ ਟੇਸਟ ਬੜਾ ਵਧੀਆ, ਬੜਾ ਵਧੀਆ ਲੱਗਦਾ।
ਫਾਇਦਾ।
ਪੇਕੇ ਘਰ ਦਾ ਇਹੀ ਤਾਂ ਫਾਇਦਾ ਹੁੰਦਾ ਵਾ, ਜੇ ਅਚਾਰ ਆ ਉਹ ਵੀ ਕੁੜੀਆਂ ਨੇ ਨਿੰਬੂ ਹੋਏ, ਅੰਬ ਹੋਏ ਲੈ ਜਾਣੇ ਆਪਣੇ ਪਿੰਡ। ਤੇ ਮੈਂ ਤਾਂ ਇੱਥੋਂ ਅਚਾਰ ਪਾ ਕੇ ਹੀ ਖੜਦੀ ਹੁੰਦੀ ਆ।
ਦੇਖੋ ਅੰਬਾਂ ਦਾ ਬੂਟਾ ਇੱਥੇ ਇੱਕ ਲੱਗਾ, ਆਹ ਵਾਲਾ ਆਹ ਅੰਬਾਂ ਦਾ ਬੂਟਾ ਲੱਗਾ ਜੇ।
ਇਹਨੂੰ ਦੋ ਪ੍ਰਕਾਰ ਦੇ ਅੰਬ ਲੱਗਦੇ, ਇੱਕ ਖਾਣ ਵਾਲੇ ਮਿੱਠੇ ਤੇ ਇੱਕ ਅਚਾਰ ਵਾਲੇ ਇੱਕ ਪਾਸੇ ਲੱਗਦੇ।
ਤੇ ਇੱਕ ਸਾਡੀ ਮੰਮੀ ਨੂੰ ਹੋਰ ਮੌਜਾਂ ਜਾਮ ਨੂੰ ਵੀ ਲੈ ਜਾਂਦੀ ਆ, ਆਹ ਜਾਮਨੂਆਂ ਦਾ ਬੂਟਾ ਲਾਇਆ।
ਆਹ ਨਿੰਬੂ ਹੈ ਤੇ ਵਧੀਆ ਵਾ, ਪਰ ਇਹ ਆ ਵੀ ਜਿੱਦਾਂ ਹੁਣ ਤੋੜੇ ਨਾ, ਇਹਨੂੰ ਕੱਲ ਤੀਕਾ ਵਰਤ ਲਿਆ ਜਾਵੇ ਤੇ ਚੰਗਾ।
ਹੂੰ,
ਕਾਗਜ਼ੀ ਜੇ ਆ, ਸਿੱਲ ਇੰਨੀ ਪਤਲੀ ਆ, ਤੀਜੇ ਦਿਨ ਨੂੰ ਐਨ ਜਿਹੜੇ ਨਾ ਇਹਦੀ ਸਿੱਲ ਖਰਾਬ ਹੋਣੀ ਸ਼ੁਰੂ ਹੋ ਜਾਂਦੀ।
ਇਹਦੇ ਵਿੱਚ ਰਸ ਵੀ ਬਹੁਤ ਜ਼ਿਆਦਾ।
ਮੰਤ ਥੋੜੇ ਜਿਹੇ ਹੋਰ ਤੋੜ ਦਈਏ ਪੁੱਤ।
ਤੋੜ ਲਓ ਤੁਸੀਂ।
ਮੈਂ ਨਾ ਉਹਦਾ ਇੱਕ ਗੱਲ ਡਈ ਸੋਚਣ ਵੀ ਜਿੱਦਾਂ ਡੈਡੀ ਜੀ ਨੇ ਲਾਈ ਨਾ ਪਰਾਲੀ ਦੀ ਡੰਨ, ਤੇ ਹੁਣ ਸਾਰੇ ਹੀ ਪਰਾਲੀ ਜਿਹੜੀ ਨਾ ਸਾੜ ਦਿੰਦੇ ਆ। ਹਰ ਇੱਕ ਨੂੰ ਨਾ, ਹਰ ਇੱਕ ਘਰ ਨੂੰ ਇੱਕ ਇੱਕ ਡੰਨ ਲਾਉਣੀ ਚਾਹੀਦੀ। ਜਿਹੜੇ ਕੁੱਤੇ ਵਿਚਾਰੇ ਆ ਨਾ, ਜਿੱਦਾਂ ਹੁਣ ਸਿਆਲ ਦਾ ਮੌਸਮ ਆ ਨਾ, ਤੇ ਲੁਕਣ ਵਾਸਤੇ ਕਿਤੇ ਜਗ੍ਹਾ ਨਹੀਂ ਲੱਭਦੀ, ਉਹਨਾਂ ਨੂੰ ਬੜਾ ਫਾਇਦਾ ਹੁੰਦਾ ਜਦੋਂ ਉਹਦੇ ਵਿੱਚ ਘੋਰਨੇ ਜਿਹੇ ਬਣਾ ਕੇ ਲੁੱਕ ਸਕਦੇ ਆ। ਹੁਣ ਲੋਕੀ ਲਾਉਂਦੇ ਵੀ ਨਹੀਂ ਆ ਤੇ ਵਿਚਾਰੇ ਉਹ ਏਦਾਂ ਹੀ ਠਰਦੇ ਰਹਿੰਦੇ ਆ। ਲਾਉਣੀਆਂ ਚਾਹੇ
ਮੂਸਲ ਮੂਸਲ ਹੁੰਦੇ ਸੀ, ਤੂੜੀ ਪਾਉਂਦੇ ਹੁੰਦੇ ਸੀ ਵਿੱਚ। ਨਾ ਪ੍ਰੀਤ ਉਹਨਾਂ ਨੂੰ ਪਤਾ ਹੀ ਹੋਣਾ ਮੂਸਲ, ਕਿਉਂਕਿ ਇੱਥੇ ਨਾਨੀ ਹੋਣੀ ਬਣਾਉਂਦੇ ਆ ਨਾ।
ਹਾਂ, ਪ੍ਰੀਤ ਨੂੰ ਤੇ ਸਭ ਤੋਂ ਜ਼ਿਆਦਾ ਪਤਾ ਮੂਸਲ ਦਾ। ਤੇ
ਤੇ ਕਿਉਂ ਜਦੋਂ ਪਾਣੀ ਆਇਆ ਮੂਸਲੇ ਘਰ ਉੜਦਾ ਜਾਣ ਡਿਆ ਸੀਗਾ। ਉਹ ਇਹਨੂੰ ਇਹਨੂੰ ਚੇਤਾ ਹੀ ਆ, ਇਹਨੂੰ ਕਿਹੜਾ ਪਤਾ ਨਹੀਂ।
ਉਹਦਾ ਬੜੇ ਮੂਸਲ ਰੁੜੇ ਸੀਗੇ, ਬਹੁਤ ਰੁੜੇ ਸੀਗੇ।
ਇੱਕ ਮੂਸਲ ਉਹਦਾ ਵੀ ਰੁੜੇ ਸੀ, ਇੱਕ ਮੂਸਲ ਜਿਹਦਾ ਲੁਕਿਆ ਸੀ ਉਹਦਾ ਵੀ ਰੁੜੇ ਲੱਗਾ ਸੀ।
ਹੁਣ ਸਾਰੀ ਨਾ ਵੀਡੀਓ ਤੂੰ ਮੇਰੀ ਇੱਥੇ ਹੀ ਖਤਮ ਕਰ ਦੇਣੀ ਅਚਾਰ ਦੀ। ਚੱਲ ਆ ਮੇਰੇ ਨਾਲ ਘਰ।
ਚਲੋ
ਇਹ ਹੁਣ ਬਚਪਨ ਚਲਾ ਗਿਆ ਤੇ ਜਵਾਨੀ ਚਲੀ ਗਈ, ਜ਼ਿੰਦਗੀ ਦੀ ਆਖਰੀ ਨਿਸ਼ਾਨੀ ਚਲੀ ਗਈ।
ਬੁਢਾਪਾ ਚਲਾ ਗਿਆ ਤੇ ਜ਼ਿੰਦਗੀ ਚਲੀ ਗਈ, ਬੁਢਾਪਾ ਚਲਾ ਗਿਆ ਤੇ ਜ਼ਿੰਦਗੀ ਚਲੀ ਗਈ।
ਆਂਟੀ ਜੀ, ਆਹ ਕੀ ਤੁਸੀਂ ਮਤਲਬ ਪਾਉਂਦੇ ਵਿੱਚ? ਹਾਂਜੀ। ਅੱਛਾ। ਹਾਂਜੀ। ਅੱਛਾ, ਇਹਨਾਂ ਨੂੰ ਤੁਸੀਂ ਮਿਕਸ ਕਰਨਾ? ਅੱਛਾ, ਚਲੋ ਠੀਕ। ਪੁੱਛ ਲੈਂਦੇ। ਤਾਈ ਜੀ, ਦੋਵਾਂ ਭਾਗਾਂ ਵਿੱਚ, ਤਿੰਨਾਂ ਭਾਗਾਂ ਵਿੱਚ ਚਾਰ ਕਾਹਤੋਂ? ਅੱਛਾ। ਅੱਛਾ।
ਅੱਛਾ, ਚਲੋ ਹੁਣ ਕਰੋ ਮਿਕਸ ਫਿਰ।
ਗੱਲਾਂ ਬਾਤਾਂ ਕਰਦਿਆਂ ਮੰਮੀ ਜੀ ਹੁਣ ਦਾ ਅਚਾਰ ਤੇ ਜਿਹੜਾ ਉਹ ਬਣ ਚੁੱਕਾ ਆ, ਪਰ ਸਮੱਗਰੀ ਬਰਾਬਰ ਦੱਸੀ ਨਹੀਂ ਗਈ, ਪਤਾ ਨਹੀਂ ਕਿਵੇਂ ਆਵਾਜ਼ ਵਿੱਚੋਂ ਖਰਾਬ ਹੋ ਚੁੱਕੀ ਆ। ਤਾਂ ਮੰਮੀ ਜੀ ਹੋਣੀ ਕਹਿੰਦੇ ਸੀ ਕਿ ਸਾਡੇ ਕੋਲ ਟਾਈਮ ਨਹੀਂ ਹੈਗਾ ਤੇ ਤੁਸੀਂ ਸਾਨੂੰ ਅਚਾਰ ਜਿਹੜਾ ਬਣਾ ਕੇ ਦੇ ਜਾਵੋ। ਇਹ ਵਾਲਾ ਜਿਹੜਾ ਘਰ ਆ, ਇਹ ਮੇਰੀ ਦਰਾਣੀ ਦਾ ਆ ਤੇ ਮੰਮੀ ਪਾਪਾ ਆ ਉਹਨਾਂ ਦੇ, ਜਿਹੜੇ ਵੀਡੀਓ ਐਸ ਸੀ ਕੇ ਬ੍ਰਦਰ ਵਿੱਚ ਸਾਡੇ ਨਾਲ ਕੰਮ ਕਰਦੇ ਆ। ਪਹਿਲਾਂ ਵੀ ਇਸ ਘਰ ਵਿੱਚ ਆਪਾਂ ਇੱਕ ਵਲੋਗ ਬਣਾ ਚੁੱਕੇ ਆਲੂ ਵਾਲੇ ਪਰੌਂਠਿਆਂ ਦਾ। ਤਾਂ ਸੰਦੀਪ ਦਾ ਰੋਲ ਜਿਹੜਾ ਆ ਦਰਾਣੀ ਦਾ ਆ ਤੇ ਐਸ ਸੀ ਕੇ ਬ੍ਰਦਰ ਵਿੱਚ ਚਲਾਕੀਆਂ ਕਰਦੀ ਕਾਫੀ ਮੇਰੇ ਨਾਲ। ਜਿਵੇਂ ਦਾ ਉਹਦਾ ਕਰੈਕਟਰ ਉਹਦੇ ਵਿੱਚ ਉਵੇਂ ਦੀ ਹੈ ਨਹੀਂ ਆ, ਬਹੁਤ ਨਾਈਸ ਆ, ਬਹੁਤ ਵਧੀਆ ਸੁਭਾਅ ਆ। ਬਸ ਕਰੈਕਟਰ ਦੇ ਹਿਸਾਬ ਨਾਲ ਥੋੜ੍ਹਾ ਵੱਧ ਚਲਾਕੀਆਂ ਮਾਰ ਜਾਂਦੀ ਆ, ਲੇਕਿਨ ਬਹੁਤ ਹੀ ਪਿਆਰੀ ਆ। ਨਿੰਬੂ ਦੇ ਅਚਾਰ ਦੀ ਵੀਡੀਓ ਤਾਂ ਬਣ ਗਈ, ਲੇਕਿਨ ਇਹਦੇ ਵਿੱਚ ਜਿਹੜੀ ਆਵਾਜ਼ ਆ ਉਹ ਵੀਡੀਓ ਬਣਾਉਂਦੇ ਸਮੇਂ ਕਿਤੇ ਸਕਿੱਪ ਹੋ ਗਈ ਆ, ਕੱਟੀ ਗਈ ਆ। ਬਾਕੀ ਕੋਈ ਨਾ, ਜੇਕਰ ਨਿੰਬੂ ਦੇ ਅਚਾਰ ਦੀ ਵੀਡੀਓ ਚਾਹੀਦੀ ਆ ਤਾਂ ਆਪਾਂ ਸਪੈਸ਼ਲ ਬਣਾਵਾਂਗੇ ਤੇ ਉਹਦੇ ਵਿੱਚ ਬਰਾਬਰ ਦੱਸਿਆ ਜਾਊਗਾ ਕਿ ਕਿਵੇਂ ਸਮੱਗਰੀ ਪੈਂਦੀ ਆ। ਜੇਕਰ ਇਹ ਜਿਵੇਂ ਹੁਣ ਅਸੀਂ ਇਹ ਵਾਲਾ ਨਿੰਬੂ ਦਾ ਅਚਾਰ ਪਾਇਆ, ਪੰਜ ਕਿਲੋ ਦੇ ਕਰੀਬ ਨਿੰਬੂ ਆ ਤੇ ਇਹਦੇ ਵਿੱਚ ਆਪਾਂ ਉਹਦੇ ਅੱਧ ਦੇ ਵਿੱਚ ਜਿਹੜੀ ਖੰਡ ਪਾਉਣੀ ਆ ਢਾਈ ਕਿਲੋ, ਫਿਰ ਜਾ ਕੇ ਖੱਟਾ ਮਿੱਠਾ ਅਚਾਰ ਵਧੀਆ ਬਣਦਾ ਵਾ। ਖੰਡ ਆਪਣੇ ਹਰ ਕੋਈ ਸਵਾਦ ਦੇ ਅਨੁਸਾਰ ਵੱਧ ਘੱਟ ਪਾ ਸਕਦਾ, ਕਿਸੇ ਨੂੰ ਜ਼ਿਆਦਾ ਮਿੱਠਾ ਖਾਣਾ ਪਸੰਦ, ਕਿਸੇ ਨੂੰ ਘੱਟ। ਖੱਟਾ ਮਿੱਠਾ ਅਚਾਰ ਜਿਹੜਾ ਵਧੀਆ ਆ। ਅਤੇ ਕੋਈ ਨਾ, ਬਾਕੀ ਅਗਲੀ ਜਿਹੜੀ ਵੀਡੀਓ ਬਣਾਵਾਂਗੇ ਉਹਦੇ ਵਿੱਚ ਸਪੈਸ਼ਲ ਸਮੱਗਰੀ ਬਾਰੇ ਸਾਰਾ ਦੱਸਿਆ ਜਾਊਗਾ। ਜੇ ਕਿਤੇ ਆਪਾਂ ਅਚਾਰ ਬਣਾ ਲਿਆ ਆ ਅਤੇ ਇਹਨੂੰ ਚਾਹੁੰਦੇ ਹਾਂ ਕਿ ਹੁਣੇ ਹੀ ਖਾਣਾ ਆ, ਦੋ ਘੰਟੇ ਬਾਅਦ ਹੀ, ਉਹਦੇ ਵਾਸਤੇ ਅਲੱਗ ਵਿੱਚ ਵੀਡੀਓ ਬਣਾਵਾਂਗੇ ਕਿ ਆਪਾਂ ਕਿੱਦਾਂ ਹੁਣੇ ਅਚਾਰ ਬਣਾਇਆ ਅਤੇ ਦੋ ਤਿੰਨ ਘੰਟੇ ਬਾਅਦ ਹੀ ਇਹਨੂੰ ਖਾਣ ਵਾਲਾ ਕਿਵੇਂ ਕਰ ਸਕਦੇ ਹਾਂ। ਤਾਂ ਇਹ ਵਾਲਾ ਜਿਹੜਾ ਅਚਾਰ ਹੈ ਇਹਨੂੰ ਲਗਭਗ ਇੱਕ ਮਹੀਨਾ ਜਿਹੜਾ ਆਰਾਮ ਨਾਲ ਲੱਗਣਾ ਆ, ਪੂਰਾ ਮੁਰੱਬੇ ਦੀ ਤਰ੍ਹਾਂ ਰਸ ਰਸੀਲਾ ਹੁੰਦਿਆਂ। ਜੇ ਆਪਾਂ ਥੋੜ੍ਹਾ ਬਹੁਤਾ ਖੱਟਾ ਮਿੱਠਾ ਖਾਣਾ ਵੀ ਆ ਤਾਂ ਉਹ ਤਾਂ ਚਲੋ ਦਸ ਦਿਨ ਦੇ ਵਿੱਚ ਬਣ ਹੀ ਜਾਂਦਾ ਆ, ਕਿਉਂਕਿ ਇਹਦੇ ਛਿਲਕੇ ਬੜੇ ਹਲਕੇ ਜਿਹੇ ਹੁੰਦੇ ਆ ਅਤੇ ਚਾਰ ਪੰਜ ਦਿਨ ਵਿੱਚ ਵੀ ਤੁਸੀਂ ਇਹਨੂੰ ਆਰਾਮ ਨਾਲ ਇੱਕ ਡੱਬੇ 'ਚ ਅਲੱਗ ਕੱਢ ਕੇ ਖਾ ਸਕਦੇ ਹੋ। ਅਤੇ ਅਗਲੀ ਵੀਡੀਓ ਜਿਹੜੀ ਆਪਾਂ ਜ਼ਰੂਰ ਬਣਾ ਕੇ ਦਿਖਾਵਾਂਗੇ। ਧੰਨਵਾਦ।